ਹੈ ਜੂਸ ਦਿਖਾਓ ਆਪਣਾ। ਸਵਾਗਤ ਹੈ ਤੁਹਾਡੇ ਆਪਣੇ ਜੈਵੂ ਦੇ ਬਾਲਾਂ ਵਾਲੇ ਚੈਨਲ ਤੇ, ਕਿਉਂਕਿ ਜੈਵੂ ਕਾਕਾ ਮੇਰੀ ਗੁੱਤ ਕਰਾ ਕੇ ਰਾਜੀ ਨਹੀਂ ਹੁੰਦਾ। ਜਿੱਦਣ ਕਰਾਇਆ ਹੁੰਦਾ ਉਦਣ ਸੋਹਣਾ ਲੱਗਦਾ ਆ। ਤੇ ਪਾਣੀ ਦਾ ਨਾ ਜੂਸ ਬਣਾ ਕੇ ਹਟੀ ਸੀ, ਕਹਿੰਦੀ ਮੰਮਾ ਦੇ ਉਹ ਦੇਖੋ ਜੂਸ ਬਣਦਾ ਹੋਇਆ। ਵਾਓ ਜੈਵੂ, ਆ ਕੀ ਕਰਦੀ ਪਈ ਆ?
Tuta.
ਹੈ ਕੀ ਬਣਾਉਂਦੀ ਪਈ ਆ?
Tuta. Tuta.
Juice.
ਹਮ।
ਲੈ ਖਿਲੌਣੇ ਦੇਖੋ ਰੰਗ ਬਰੰਗੇ ਆਪਣੇ ਵਰਗੇ, ਕਾਲੇ ਪੀਲੇ ਕੀਤੇ। ਉਹ ਦੇਖੋ ਉਹਦਾ ਹਾਲਤ, ਵਿਚਾਰਾ ਕਿੰਨਾ ਸੋਹਣਾ ਸੀ, ਨੰਗਾ ਪੁੰਗਾ ਕਰਕੇ ਉਹਦੀ ਹਾਲਤ ਵੀ ਆਪਣੇ ਵਰਗੀ ਬਣਾਈ ਆ, ਜਿੱਦਾਂ ਦੀ ਜੈਵੂ ਦੀ ਆਪਣੀ ਹਾਲਤ ਆ। ਇੱਧਰ ਦੇਖੋ, ਅੱਜ ਇੱਕ ਧੁੱਪ ਨਹੀਂ ਚੱਜ ਦੀ ਨਿਕਲਣੀ, ਨਹੀਂ ਤਾਂ ਇਹਨਾਂ ਦੀ ਨਹਾਈ ਨਹਾਈ ਕਰਾਉਣੀ ਸੀ ਮੈਂ। ਇੱਧਰ ਨੂੰ ਦੇਖ, ਇੱਧਰ ਦੇਖ। ਐ ਆ ਸਾਡਾ ਇਬਾਦਤ ਤੇ ਵੀ ਘੁੰਮਦਾ ਪਿਆ। ਕੀ ਲੈਣਾ?
ਮੈਡੀਕਲ।
ਟੀਕਾ। ਉਹ ਇਬਾਦਤ ਤੇ ਟੀਕਾ ਲਾਇਆ, ਇਬਾਦਤ ਤੇ ਲਾਇਆ ਟੀਕਾ ਦਾ ਦਾ। ਉਹ ਦੇਖ, ਇਬਾਦਤ ਤੇ ਲਾ ਕੇ ਟੀਕਾ। ਦੇਖ ਕੁਰਸੀ ਤੇ ਬੈਠੀ ਹੁੰਦੀ ਆ ਮਹਾਰਾਣੀ। ਲੈ ਬਹਿ ਗਈ। ਓਏ ਹੋਏ, ਆ ਵੀ ਇੱਕ ਹੀਰਾ ਸਾਡੇ ਘਰੇ, ਦੋ ਦੋ ਹੀਰੇ ਆ। ਆ ਪਹਿਲਾਂ ਛੋਟਾ ਹੀਰਾ ਸੀ, ਇਹ ਵੱਡਾ ਹੀਰਾ ਆ, ਤੇ ਉਹ ਛੋਟਾ ਹੀਰੇ ਤੋਂ ਛੋਟਾ ਹੀਰਾ ਬਣ ਚੁੱਕਾ ਆ।
ਜੂ।
ਗੱਲ ਨਹੀਂ ਬਣੀ ਮੰਮੀ ਦੀ ਨਾ।
ਮੂ।
ਹਾਂ।
ਜੂ।
ਨਹੀਂ ਨਹੀਂ ਕਰਾ ਦਈਏ।
ਨਹੀਂ।
ਨਹੀਂ, ਇਹਨਾਂ ਨੂੰ ਚੌਲ ਬਣਾ ਕੇ ਦਿੱਤੇ ਸੀ ਮਟਰਾਂ ਵਾਲੇ, ਉਹ ਨਹੀਂ ਇਹਨਾਂ ਨੇ ਖਾਦੇ। ਤੇ ਮੈਂ ਮਾਂਜਣ ਲੱਗੀ ਆ ਜੀ ਹੁਣ ਭਾਂਡੇ, ਕਿਉਂਕਿ ਪਾਣੀ ਆ ਗਿਆ ਹੈ ਜੀ। ਤੇ ਆਪਾਂ ਮਾਂਜੀਏ ਹੁਣ ਭਾਂਡੇ ਭਾਂਡੇ ਭਾਂਡੇ, ਤੇ ਕੂੜਾ ਵੀ ਸੁੱਟ ਕੇ ਆਉਣਾ। ਇਹਨਾਂ ਨੇ ਨਾਪੀਆਂ ਨਾਪੀਆਂ ਚੱਕਾਂ। ਹਾਏ ਰੱਬਾ। ਹਾਂ ਨਾ ਰੂੰ ਹੀ ਕੱਢੀ ਚੱਲ ਜੈਬੂ, ਰੂੰ ਕਾਹਤੇ ਕੱਢਦੀ ਹੁੰਦੀ ਤੂੰ? ਕੁੱਟ ਪੈਣੀ ਤੇਰੇ, ਦੇਖ ਲੈ ਵੀ ਮੇਰੇ ਤੋਂ। ਰੂੰ ਦੁਆਲੇ ਹੋਈ ਰਹਿੰਦੀ ਜਦੋਂ ਦੇਖੋ। ਫਿਰ ਰੋਟੀ ਬਣਾਉਂਦੇ ਆ। ਲੈ ਲੈ ਲੈ, ਆ ਵੀ ਆਇਆ ਹੀਰਾ। ਲੈ ਲੈ ਲੈ, ਇਹ ਤਾਂ ਆਪਣੇ ਉਹਦੇ ਵਿੱਚ ਰਹਿੰਦਾ ਡੈਸ਼ਰਟ ਦੇ ਵਿੱਚ। ਆਪਾਂ ਆਏ ਆ ਜੀ ਹੁਣ ਆਈਬ੍ਰੋ ਅਪ ਲਿਪਸ ਕਰਵਾਉਣ, ਕਿਉਂਕਿ ਮੇਰੀ ਹਾਲਤ ਬੜੀ ਗੰਦੀ ਹੋ ਰੱਖੀ ਸੀ। ਮੈਂ ਕਿਹਾ ਕਰਵਾ ਲਈਏ, ਨਿਆਣਿਆਂ ਨੂੰ ਆਪਾਂ ਘਰੇ ਛੱਡ ਆਂਦਾ। ਹਾਏ ਨੀ ਡੋਰ ਮੇਰੇ ਪੈਰਾਂ 'ਚ ਹੀ ਫਸ ਗਈ, ਦੇਖੋ ਹੁਣ ਪੈਰੀਂ ਕਿਤੇ ਵੱਢ ਹੋ ਜਾਵੇ। ਕਰਵਾ ਕੇ ਆਈਏ।
ਹੂੰ ਜਨਾਨੀਆਂ ਦੇ ਸ਼ਗਨ ਮੰਗਣ ਹੀ ਨਹੀਂ ਮੁੱਕਦੇ ਇਹਨਾਂ ਦੇ ਹੈ।
ਇੰਨੇ ਟਾਈਮ ਬਾਅਦ
ਵਿਆਹ ਨੂੰ ਇੰਨੇ ਦਿਨ ਪਏ ਤੇ ਆਈਬ੍ਰੋ ਉੱਪਰ ਲਿਪਸ ਦੀ ਹੁਣੀ ਪੈ ਗਈ ਆ।
ਜ਼ਰੂਰੀ ਸੀ ਪਤਾ।
ਸੋਹਣੇ ਲੱਗਦੇ ਆ ਜੀ, ਸੋਹਣੇ ਲੱਗਦੇ ਆ। ਤਾਰੀਫ ਤਾਰੀਫ ਚਾਹੀਦੀ ਤੁਹਾਨੂੰ, ਬਸ ਤਾਰੀਫ ਦੇ ਭੁੱਖੇ ਆ।
ਸੋਹਣੇ ਆਪਾਂ ਹੈਗੇ ਹੀ ਆ, ਕਰਨ ਦੀ ਕੋਈ ਲੋੜ ਨਹੀਂ, ਇੱਦਾਂ ਕਹੀ ਚਲੋ।
ਤੇ ਦੇਖ ਲੈ, ਮੈਂ ਤਾਰੀਫ ਕਰਨੀ ਛੱਡਦੀ ਰਹੂੰਗੀ।
ਨਹੀਂ ਨਹੀਂ ਯਾਰ, ਉਹ ਬਹੁਤ ਆਈਬ੍ਰੋ ਅਪਰ ਲਿਪਸ ਮੇਰੇ ਹੋ ਮਤਲਬ ਹੋਣ ਵਾਲੇ ਬਹੁਤ ਹੋਏ ਸੀ, ਹੁਣ ਠੀਕ ਲੱਗਦਾ ਪਿਆ ਮੂੰਹ।
ਘਸੁੰਨ ਮਾਰ ਕੇ, ਉਹ ਵੀ ਸਰਾਣੇ ਦੇ ਵਿੱਚ। ਹੂੰ ਤਿੱਖੀ ਲੱਗਦੀ ਐ ਤਿੱਖੀ ਤਿੱਖੀ ਮਿਰਚ ਵਰਗੀ, ਹਿਮਾਚਲ ਵਾਲੀ ਹੈ ਤਿੱਖੀ ਵਾਲੀ।
ਸੋਹਣੇ ਹੋਏ ਨਾ, ਤਾਂ ਮੂੰਹ ਬੜਾ ਗੰਦਾ ਲੱਗਦਾ ਪਿਆ।
ਹੂੰ Good girl, very nice.
ਪਤਾ ਗਰੋਥ ਬਹੁਤ ਹੋਈ ਸੀ, ਬਹੁਤ ਟਾਈਮ ਬਾਅਦ ਕਰਾਏ ਨਾ, ਆਹ ਚੀਜ਼ਾਂ ਦੁਖਣ ਲੱਗ ਪਈਆਂ।
ਹੂੰ
ਇੱਕ ਮੇਰੀ ਸਕਿਨ ਬੇਬੀ ਸਕਿਨ ਵਾਂਗੂ ਆ, ਸੌਫਟ ਬੜੀ ਆ।
ਹੂੰ ਹੂੰ ਬਹੁਤ ਪਿਆਰੀ ਲੱਗਦੀ।
ਹੋਏ ਸੋਹਣੇ ਦੇਖੋ, ਹਨਾ।
ਹੁਣ ਠੀਕ ਲੱਗਦੇ।
तुम्हारे अभी भी प्यारे लग रहे हैं क्योंकि हमने कल से बाल कटाए हुए हैं।
ਜੇ ਆਪਾਂ ਲਿਪਸ ਨਾ ਕਰਾਓ ਨਾ ਤੇ ਮੂੰਹ ਬੜਾ ਗੰਦਾ ਲੱਗਣ ਲੱਗ ਜਾਂਦਾ।
ਮੈਂ ਜੇ ਵਾਲ ਨਾ ਕਟਾਵਾਂ, ਮੇਰਾ ਮੂੰਹ ਬੜਾ ਗੰਦਾ ਲੱਗਣ ਲੱਗ ਜਾਂਦਾ।
ਤੁਸੀਂ ਆਪਣਾ ਨਾਲ ਹੀ ਕਹੀ ਚਲੋ ਉੱਧਰ ਫ੍ਰੀ ਚ। ਲਿਆਓ ਪੈਸੇ ਕੱਢੋ, ਪੈਸੇ ਦੇਈਏ।
ਯਾਰ ਪੈਸਿਆਂ ਦੀ ਮੈਂ ਕਿਹਾ ਨੈਣ ਲਾ ਦਿਆਂਗੇ ਤਾਤੋਂ, ਡਾਲਰ ਵਾਰ ਦੇਂਗੇ ਤਾਤੋਂ। ਹੋਰ ਦੱਸੋ।
ਬਸ ਅਸੀਂ ਹੁਣ ਤਾਂ ਦਿਓ ਦਿਓ ਪੈਸੇ।
ਫੜੋ ਇੱਕ ਮਿੰਟ।
ਆਪਾਂ ਲੈ ਕੇ ਹਟੇ ਆ ਜੀ ਹੁਣ ਸ਼ਕਰਕੰਦੀ, ਸ਼ਕਰਕੰਦੀ।
ਕੱਲ ਨੂੰ
ਤੇ ਜੈਵੂ ਨੇ ਕੱਲ ਜਾਣਾ ਸਕੂਲ ਤੇ ਉਹਦੇ ਵਾਸਤੇ ਲਿਆ ਫਰੂਟ। ਆ ਕੀ ਬਣਨ ਲੱਗਾ?
ਸ਼ਕਲ ਗੰਦੀ ਤੇ ਸ਼ਕਲ ਗੰਦੀ ਲੈਣੀ ਆ।
ਸ਼ਕਰਕੰਦੀ ਲਈ, ਸ਼ਕਰਕੰਦੀ
ਸ਼ਕਲ ਗੰਦੀ ਤੇ ਸ਼ਕਲ ਗੰਦੀ ਲੈਣੀ ਆ।
ਮਿੱਠੀ ਨਿਕਲੇ ਬਸ। ਚਲੋ ਘਰ ਨੂੰ ਚੱਲੀਏ, ਪਾਣੀ ਰੱਖਿਆ ਹੋਇਆ, ਜਾ ਕੇ ਨਹਾਈ ਨਹਾਈ ਕਰੀਏ। ਘਰੇ ਆ ਕੇ ਜੀ ਆਪਾਂ ਜੈਵੂ ਕਾਕੇ ਦੀ ਨਹਾਈ ਨਹਾਈ ਕਰਾ ਕੇ, ਫੁੱਲ ਤਿਆਰ ਸ਼ਿਆਰ ਕਰਾ ਕੇ ਭੁਜੀਆ ਦੇ ਕੇ ਬਿਠਾ ਦਿੱਤਾ ਆ। ਤੇ ਇੱਧਰ ਇਬਾਦਤ ਵੀ ਭੁਜੀਆ ਖਾਂਦਾ ਪਿਆ, ਨਾਲ ਮੈਂ ਵੀ ਖਾਂਦੀ ਪਈ ਆ। ਬੜਾ ਟੇਸਟੀ ਭੁਜੀਆ ਆ, ਹਨਾ ਇਬਾਦਤ? ਖਾ ਲਓ ਸਾਰੇ ਜਣੇ। ਇਬਾਦਤ ਦੀ ਨਹਾਈ ਨਹਾਈ ਰਹਿ ਗਈ। ਅਸੀਂ ਵੀ ਨਹਾ ਲਿਆ ਆ ਜੀ ਤੇ ਹੁਣ ਆਪਾਂ ਕੱਪੜੇ ਧੋ ਕੇ ਹਟੇ ਸੀ। ਲੈ ਲਾ। ਵਾਓ, ਇਹ ਕਿਹਨੇ ਵਾਲ ਵਾਏ? ਕਿਹਨੇ ਵਾਏ? ਚਾਚੀ ਨੇ ਵਾਲ ਵਾਏ ਤੇਲ ਲਾ ਕੇ? ਅੱਛਾ ਠੀਕ ਆ। ਹਾਏ ਨੀ ਹਾਲ ਦੇਖੋ, ਨਹਾ ਕੇ ਭੇਜੀ ਸੀ ਮੈਂ ਇਹ ਤੇ ਹਾਲ ਆ। ਨਹਾ ਕੇ ਹਟੀ ਲੱਗਦੀ ਕਿ ਨਹਾਤੀ ਹੋਊਗੀ। ਹਾਏ ਨੀ ਇੰਨੇ ਗੰਦੇ ਕੱਪੜੇ ਹੁਣੇ ਪਾਏ ਸੀ ਤੇਰੇ ਮੈਂ। ਹੁਣ ਕਿੱਥੇ ਚੱਲੀ ਘੁੰਮਣ? ਕਿੱਥੇ? ਗੁਰਦੁਆਰੇ ਚੱਲੀ ਆ? ਕਿਹਦੇ ਨਾਲ ਚੱਲੀ ਆ ਗੁਰਦੁਆਰੇ ਘੁੰਮਣ? ਕਿਹਦੇ ਨਾਲ ਚੱਲੀ ਆ? ਲੱਗਦੀ ਨਹਾਤੀ ਧੋਤੀ। ਹਾਏ ਨੀ ਖੇਡ ਖੇਡ ਕੇ ਆ ਬਚਪਨ ਨਹੀਂ ਮਿਲਣਾ। ਕਿੱਥੇ ਚੱਲੀ ਹੁਣ? ਹੁਣ ਗੁਰਦੁਆਰੇ ਚੱਲੀ ਆ। ਸਿੰਮਾ ਨੂੰ ਨੀ ਦੇਖਣ ਗਈ ਅੱਜ? ਨੋ ਕਾਤੇ ਇਦਾਂ ਨਾ ਰੋਜ਼ ਹੀ ਗੁੱਤ ਬਣਾ ਕੇ ਰੱਖੀ ਹੋਵੇ। ਹਾਏ ਨੀ ਕਿੰਨਾ ਸੋਹਣਾ ਲੱਗੇ। ਹੁਣ ਚੱਲੀਏ ਘੁੰਮਣ, ਸੈਰ ਕਰਨ ਚੱਲੀਏ ਸ਼ਾਮ ਦੀ। ਚਲੋ bye bye. Good good morning ਆ ਜੀ ਸਾਰਿਆਂ ਨੂੰ। ਤੇ ਕੱਲ ਵਾਲੇ ਵਲੌਗ ਆਪਾਂ ਕੰਟੀਨਿਊ ਕੀਤਾ ਹੈ ਤੇ ਕੱਲ ਆਪਾਂ ਸੌਂ ਗਏ ਸੀ ਕਿਉਂਕਿ ਮੇਰੀ ਤਬੀਅਤ ਥੋੜੀ ਜਿਹੀ ਠੀਕ ਨਹੀਂ ਸੀ, ਤਾਂ ਕਰਕੇ ਆਪਾਂ ਕੁਝ ਖਾਧਾ ਪੀਤਾ ਵੀ ਨਹੀਂ ਰਾਤੀ। ਮਤਲਬ ਰੋਟੀ ਤਾਂ ਬਣਾਈ ਸੀ, ਮੈਂ ਨਹੀਂ ਕੁਝ ਖਾ ਕੇ ਸੁੱਤੀ ਸੀ। ਤੇ ਆਪਾਂ ਹੁਣ ਸਵੇਰੇ ਜੈਬੂ ਦਾ ਕਰਕੇ ਤੇ ਟਿਫਨ ਪੈਕ, ਪਰੌਂਠੀ ਬਣਾ ਦਿੱਤੀ ਹੈ ਨੂਣ ਵਾਲੀ ਪਾ ਕੇ। ਤੇ ਹੁਣ ਆਪਾਂ ਪਾਵਾਂਗੇ ਇੱਕ ਟਿਫਨ 'ਚ ਇਹਨੂੰ ਫਰੂਟ, ਇੱਕ ਟਿਫਨ 'ਚ ਇਹਨੂੰ ਪਾਪੜੀਆਂ, ਤੇ ਇਹਦੀ ਕਿੱਟ ਕੱਢੀਏ ਤੇ ਚੱਲੀਏ ਅੰਦਰ ਤੇ ਬਾਅਦ ਚੋਂ ਕੱਢੀਏ ਤੇ ਕੱਪੜੇ ਮੇਰੇ ਭੋਲੇ ਕਾਕੇ ਦੇ। ਇਬਾਦਤ ਵੀ ਉੱਠ ਗਈ ਅੱਜ ਟਾਈਮ ਸਿਰ ਹੀ, ਕਿਉਂਕਿ ਇਹ ਵੀ ਰਾਤੀ ਮੇਰੇ ਨਾਲ ਹੀ ਸੌਂ ਗਈ ਸੀ। ਜੈਬੂ ਵੀ ਟਾਈਮ ਸਿਰ ਹੀ ਸੌਂ ਗਈ ਸੀ। ਮੇਰਾ ਤਾਂ ਆਪਾਂ ਨੌ ਕੁ ਵਜੇ ਸੌਂ ਗਏ ਸੀ, ਨੌ ਦਸ ਕੁ ਵਜੇ ਇੰਨਾ ਕੁ ਟਾਈਮ ਹੋਇਆ ਸੀ। ਦਿਨ ਚੜ੍ਹਿਆ ਅੱਜ, ਬਸ ਧੁੱਪ ਚੜ੍ਹ ਜਾਵੇ।
ਪਾਈਏ ਕਿ ਇਹਨੂੰ, ਬਸ ਇਹ ਕਨਫਿਊਜ਼ ਆ ਹੁਣ। ਅੰਗੂਰ ਵੀ ਆ, ਸੇਬ ਵੀ ਆ, ਦੇਖਦੇ ਆ ਕੀ ਪਾਉਂਦੇ ਆ। ਉਹ ਕਾਕਾ ਦੇਖ ਲਓ ਜੀ ਕਿੱਦਾਂ ਬੈਠਾ। ਉਹ ਸੈਮ ਜੀ ਸੁੱਤੇ ਪਏ ਆ ਤੇ ਉਹ ਦੇਖ ਲਓ ਜੀ ਕਾਕਾ। ਮੈਂ ਕਿਹਾ ਅੰਗੂਰ ਹੀ ਪਾ ਦਿੰਦੇ ਆ, ਅੰਗੂਰ ਨੂੰ ਪਹਿਲਾਂ ਧੋ ਲਈਏ ਚੱਜ ਨਾਲ, ਸਾਫ਼ ਸੁਥਰੇ ਕਰ ਲਈਏ। ਖੋਲ ਚਾ ਦਰਵਾਜ਼ੇ ਆ, ਫਿਰ ਜੈਬੂ ਨੂੰ ਠਾ ਲਈਏ। ਅੰਗੂਰ ਧੋ ਲਏ ਹੁਣ ਆਪਾਂ, ਹੁਣ ਆਪਾਂ ਇਹਨੂੰ ਪੈਕ ਕਰਾਂਗੇ ਤੇ ਪੈਕ ਕਰਨ ਤੋਂ ਬਾਅਦ ਪਾਵਾਂਗੇ ਟਿਫਨ 'ਚ। ਨਹੀਂ, ਇਹਨੂੰ ਹੁਣ ਖਿਲਾਵਾਂਗੇ ਦੂਜੀਆਂ ਚੀਜ਼ਾਂ। ਕੀ ਪਾਵਾਂ? ਹਾਏ, ਪਾਪੜੀਆਂ ਵੀ ਲਿਆਂਦੀਆਂ ਸੀ, ਇੰਨੀ ਵਾਰ ਅੰਗੂਰ ਆ। ਮਿੱਠਾ ਭੁਜੀਆ ਲਿਆਂਦਾ ਸੀ, ਮੈਨੂੰ ਪਸੰਦ ਆਉਣਾ। ਆਹ ਵਾਲਾ ਭੁਜੀਆ ਲਿਆਂਦਾ ਸੀ ਕੱਲ ਸੈਮ ਨੇ, ਆ ਵੀ ਪਾਵਾਂ ਖੋਲ ਕੇ ਟਿਫਨ 'ਚ। ਪਾਪੜੀਆਂ ਵੀ ਤਿਆਰ ਹੋ ਗਈਆਂ ਆ। ਹੁਣ ਅਸੀਂ ਠਾਲਣਾ ਆ ਜੀ ਜੈਵੂ ਕਾਕੇ ਨੂੰ, ਟਿਫਨ ਪਾ ਦਈਏ। ਆਹ ਤਿੰਨ ਚੀਜ਼ਾਂ ਹੀ ਪਾਉਂਦੀ ਹੁੰਦੀ, ਫਰੂਟ ਤੇ ਇਹਦੇ ਆ ਪਰੌਂਠੀ ਇਹਦੀ ਆਲੂ ਵਾਲੀ ਹੋ ਗਈ, ਕਦੀ ਗੋਭੀ ਵਾਲੀ, ਕਦੀ ਪਨੀਰ ਵਾਲੀ। ਆਹ ਸਿੰਪਲ ਆ ਲੂਣ ਵਾਲੀ, ਤੇ ਨਾਲ ਫਰੂਟ ਤੇ ਨਾਲ ਇਹਨੂੰ ਪਾਪੜੀਆਂ ਜਿਹੀਆਂ। ਲੋ ਜੀ, ਬੋਤਲ ਭਰੀਏ ਤੇ ਨਾਲ ਜੈਵੂ ਕਾਕਾ ਦੇਖੀਏ। ਪਹਿਲਾਂ ਉਹਦੇ ਕੱਪੜੇ ਤਾਂ ਕੱਢ ਲਵਾਂ ਮਹਾਰਾਜ ਰਣਜੀਤ ਸਿੰਘ ਜੀ ਦੇ। ਕੱਲ ਵੀ ਮੈਂ ਕੱਪੜੇ ਸੋਚਿਆ ਸੀ ਕਿ ਐਂ ਚੱਜ ਨਾਲ ਸੈੱਟ ਕਰਕੇ ਰੱਖੂੰਗੀ ਤੇ ਮੀਂਹ ਆ ਗਿਆ। ਜਿੱਦਣ ਵੀ ਮੈਂ ਕੱਪੜਿਆਂ ਦਾ ਸੋਚਦੀ ਆ ਨਾ ਸੈੱਟ ਕਰਕੇ ਰੱਖੂੰਗੀ, ਤੇ ਉਦਣ ਹੀ ਮੀਂਹ ਆਉਂਦਾ ਆ। ਆਹ ਪਾ ਦਿੰਦੇ ਜੈਵੂ ਕਾਕੇ ਦੇ। ਹੇ ਪ੍ਰਭੂ ਤੂੰ ਹੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੂਟ ਨੂੰ ਦੋ ਨਵੇਂ ਲੈ ਕੇ ਦਿੱਤੇ ਆ, ਜਦੋਂ ਵਿਆਹ ਤੇ ਪਾਊਗੀ ਨਾ, ਵਿਆਹ ਤੋਂ ਬਾਅਦ ਫਿਰ ਮੈਂ ਘਰੇ ਲਾਉਂਗੀ ਸੂਟ। ਹਜੇ ਨਹੀਂ ਲਾਉਣੇ ਹੈਗੇ, ਹਜੇ ਪਾ ਲਵੇ। ਜਰਾਬ ਮਿਲ ਜਾਵੇ। ਮੈਂ ਕਿਹਾ ਚੱਲ ਜੀ, ਸੌਕਸਿਸ ਵੀ ਮਿਲ ਗਈ ਜੈਵੂ ਕਾਕੇ ਕੀ, ਸੌਕਸਿਸ ਵੀ ਮਿਲ ਗਏ ਔਰ ਕੱਪੜੇ ਵੀ ਡਨ ਹੋ ਗਏ। ਆਹੀ ਕੱਪੜੇ ਪਾ ਲੈਣੇ ਇਹਦੇ। ਯੂਨੀਫਾਰਮ ਲੱਗੂਗੀ ਇਹਨੂੰ ਅਗਲੇ ਸਾਲ, ਹਜੇ ਨਹੀਂ। ਲੋ ਜੀ, ਹੁਣ ਇਹਦੀ ਰੱਖੀ ਯੂਨੀਫਾਰਮ। ਸੁੱਤੀ ਦੇਖ, ਫੇਰ ਸੌਂ ਗਈ ਆ ਕੇ। ਉਠਾ ਲਈ ਮੈਂ, ਉਧਰੋਂ ਲਿਆਂਦੀ, ਦੁੱਧ ਦਿੱਤਾ ਪਾਪਾ ਦੇ ਨਾਲ, ਹੁਣ ਲੰਮੀ ਪਈ ਹੋਈ ਆ। ਤੇ ਉੱਦਾਂ ਤਾਂ ਨਾ ਸਿੰਮੂ ਤਿਆਰ ਕਰਦੇ ਹੁੰਦੇ, ਅੱਜ ਸਿੰਮੂ ਠੀਕ ਨਹੀਂ ਹੈਗੇ ਤੇ ਮੈਂ ਲੱਗੀ ਰਾ ਹੁਣ ਬੋਤਲ ਪਾਉਣ। ਬੋਤਲ ਵੀ ਪਾਣੀ ਵਾਲੀ ਭਰ ਲਈ ਆ। ਕੱਪੜੇ ਪਏ ਆ, ਬਸ ਕੱਪੜੇ ਪਾਉਣੇ ਆ ਤੇ ਬੂਟ ਕੱਢਾਂ ਇਹਦੇ। ਤੇ ਉੱਦਾਂ ਤਾਂ ਖੁੱਲੀਆਂ ਅੱਖਾਂ, ਸੁੱਤੀ ਤਾਂ ਕਦੋਂ ਦੀ ਆ, ਮੇਰੇ ਤੋਂ ਵੀ ਪਹਿਲਾਂ ਦੀ ਸੁੱਤੀ ਹੋਈ ਆ ਇਹ ਮਹਾਰਾਣੀ। ਪੀ ਲੈ ਪੀ ਲੈ ਦੁੱਧ ਪੀ ਲੈ, ਫਿਨਿਸ਼ ਕਰ ਲੈ, ਫਿਰ ਖੇਲ ਲੰਮੀ ਅੱਧਾ ਕੁ ਘੰਟਾ।
ਪਾਪਾ ਜਾਨ ਵੀ ਉੱਠ ਗਏ। ਪਾਪਾ ਜਾਨ, ਪਾਪਾ ਜਾਨ, ਪਾਪਾ ਜਾਨ ਵੀ ਉੱਠ ਗਏ ਆ।
ਹੂੰ।
ਪਾਪਾ ਜਾਨ ਦੀ ਡੋਟਰ ਆ, ਉਹ ਵੀ ਉੱਠ ਗਈ ਆ। ਇਹ ਜਦੋਂ ਪਾਪਾ ਉੱਠੇ ਫੇਰ ਇਹ ਮੁਸਕਰਾਈ, ਪਹਿਲਾਂ ਤੇ ਮੁਸਕਰਾ ਨਹੀਂ ਰਹੀ ਸੀ, ਹੁਣ ਕਹਿੰਦੀ ਮੇਰਾ ਵਲੌਗ ਨਾ ਬਣਾ। ਸੀ ਇੱਦਾਂ ਹੋਈ ਨਾ, ਪਹਿਲਾਂ ਨਹੀਂ ਉੱਠਦੀ ਪਈ ਸੀ, ਕਹਿੰਦੀ ਨੀਂਦ ਬਹੁਤ ਆਈ ਹੋਈ ਆ। ਹੁਣ ਕਹਿੰਦੀ ਮੈਂ ਜਾਣਾ ਆ ਸਕੂਲ। ਚੱਲ ਚੱਲੀਏ।
ਹਾਂਜੀ।
ਹਾਏ, ਫੋਨ ਘਰ ਰਹਿ ਗਿਆ ਕਿਉਂਕਿ ਆਪਾਂ ਲੇਟ ਹੋ ਗਏ ਸੀ।
ਆਹੋ, ਕਾਲੀ ਕਾਲੀ ਦੇ ਵਿੱਚ ਇਹ ਤਾਂ ਬੋਤਲ ਵੀ ਸੇ।
ਬੱਸੇ ਹਾਸਾ।
ਬਹੁਤ ਹਾਸਾ ਆਇਆ ਸੱਚੀ ਦੱਸਾਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਬੈਠ ਸਕੂਟਰੀ ਤੇ ਬੈਠ ਛੇ ਛੇ ਦੀ, ਮੈਂ ਕਿਹਾ ਚੱਲ ਚੱਲੀਏ, ਛੱਡ ਕੇ ਆਈਏ ਉਹਨੂੰ ਮਿੰਟੋ ਮਿੰਟੀ। ਨਹੀਂ ਨਹੀਂ, ਮੈਂ ਤੁਰ ਕੇ ਆਉਂਦੀ, ਤੁਸੀਂ ਜਾ ਸਕੂਟਰੀ ਤੇ।
ਉੱਥੇ ਬੱਸ ਖੜੀ, ਮੈਂ ਬੋਤਲ ਡਿੱਗ ਗਈ, ਮੈਂ ਬੋਤਲ ਚੱਕਣ ਗਿਆ, ਫੋਨ ਘਰ ਹੀ ਰਹਿ ਗਿਆ ਸੀ।
ਭਲਾ ਮੈਨੂੰ ਦੱਸੋ, ਤੁਰ ਕੇ ਬੰਦਾ ਤੇਜ਼ ਆ ਜੂ, ਮੈਂ ਸਕੂਟਰੀ ਦੇ ਨਾਲ ਬਹਿ ਕੇ ਤੇਜ਼ ਆ ਜੂੰਗੀ ਤੂੰ।
ਚਲ ਕੋਈ ਗੱਲ ਨਹੀਂ, ਹੋ ਜਾਂਦਾ ਯਾਰ ਕਦੇ ਕਦੇ, ਦਿਮਾਗ ਫਿਰਿਆ ਪਿਆ ਸੀ।
ਮੁੜ ਕੇ ਆਇਆ ਤੁਹਾਡੇ ਐਵੇਂ ਨਹੀਂ।
ਮੈਂ ਫਿਰ ਲੱਗੀ ਹੁਣ ਝਾੜੂ ਤੇ ਦੁਕਾਨ ਨੂੰ ਵੀ ਗਏ ਸੀ, ਬਾਤ ਨੂੰ ਲਿਆ ਕੇ ਦਿੱਤੀ ਅੱਜ ਚੀਜੀ ਹਨਾ। ਬਾਤ ਬਾਤ ਨੂੰ ਵਿਚਾਰੀ ਨੂੰ ਚੱਲਦਾ ਹੈ ਨਹੀਂ, ਵਿਚਾਰੀ ਪਤਾ ਨਹੀਂ ਕੀ ਦੇਖੀ ਜਾਂਦੀ ਸੀ ਮੈਂ, ਚੱਲਦਾ ਹੈ ਹੀ ਨਹੀਂ। ਤੇ ਫੜ ਚੱਲ, ਮੈਂ ਝਾੜੂ ਫੇਰਾਂ। ਸਵੇਰ ਸਵੇਰ ਹੋਈ ਆ ਤੇ ਆਪਾਂ ਕਰਨ ਲੱਗੇ ਆ ਜੀ, ਤੁਹਾਨੂੰ ਪਤਾ ਹੀ ਆ ਹਾਊਸ ਵਾਈਫ ਸਵੇਰੇ ਸਵੇਰੇ ਕੀ ਕਰਦੇ ਹੁੰਦੇ, ਝਾੜੂ ਪੋਚਾ, ਭਾਂਡੇ ਧੋਂਦੇ ਹੁੰਦੇ, ਕੱਪੜੇ ਧੋਂਦੇ ਹੁੰਦੇ, ਸੁੱਕਣੇ ਪਾਉਂਦੇ ਹੁੰਦੇ। ਬੱਚਿਆਂ ਨੂੰ ਸਕੂਲ ਤੋਰ ਦਿੱਤਾ ਹੈ, ਜੈਵੂ ਚਲ ਗਈ ਹੈ ਸਕੂਲ। ਬੱਚਿਆਂ ਨੂੰ ਤਾਂ ਇੱਦਾਂ ਗਿਆ ਜਿੱਦਾਂ ਮੇਰੇ ਚਾਰ ਪੰਜ ਬੱਚੇ ਹੁੰਦੇ ਆ, ਤੇ ਇੱਕ ਬੱਚਾ ਜਿਹੜਾ ਸਾਡਾ ਜੈਵੂ ਆ ਉਹ ਵੀ ਚਾਰ ਪੰਜ ਦੇ ਬਰਾਬਰ ਹੀ ਆ, ਕਿਉਂਕਿ ਬੜਾ ਔਖਾ ਹੋ ਕੇ ਸਕੂਲ ਜਾਂਦਾ ਹੈ। ਕਹਿੰਦਾ ਮੈਨੂੰ ਬਹੁਤ ਜ਼ਿਆਦਾ ਮੰਮੀ ਇਹ ਨੀਂਦ ਆਈ ਹੋਈ ਆ। ਮੈਂ ਕਿਹਾ ਨਹੀਂ ਪੁੱਤ, ਤੈਨੂੰ ਸਕੂਲ ਤਾਂ ਜਾਣਾ ਹੀ ਪੈਣਾ, ਜੋ ਮਰਜ਼ੀ ਕਰ ਲਾ। ਰੋਂਦੀ ਰੋਂਦੀ ਬੱਸੇ ਚੜ੍ਹੀ ਜੀ, ਤੇ ਥੋੜ੍ਹਾ ਜਿਹਾ ਦਿਲ ਹੁੰਦਾ ਝਾਊ ਮਾਊ ਜਿਹਾ, ਪਰ ਹੁਣ ਉਹਨੂੰ ਅੱਜ ਆਪਾਂ ਇਹਨੂੰ ਲੈ ਕੇ ਦੇਣਾ ਆ ਜੀ ਕੁਛ ਵਧੀਆ ਜਿਹਾ ਚੀਜ਼ ਵਿਆਹ ਵਾਸਤੇ। ਤੁਹਾਨੂੰ ਪਤਾ ਉਹਦੇ ਵਾਸਤੇ ਫਰੋਕ ਤਾਂ ਲੈ ਆਂਦੀ ਸੀ, ਇੱਕ ਜੀ ਕਰਦਾ ਉਹਨੂੰ ਲਹਿੰਗਾ ਲੈ ਦੇਵਾਂ, ਤੇ ਅੱਜ ਉਹਦੇ ਵਾਸਤੇ ਲਹਿੰਗਾ ਲੈਣ ਜਾਣਾ ਆ। ਤੇ ਹਜੇ ਤਾਂ ਉਹਨੇ ਬਹੁਤ ਲੇਟ ਆਉਣਾ, ਜਾ ਕੇ ਦੋ ਕੁ ਵਜੇ ਆਉਣਾ। ਉਹਨਾਂ ਟਾਈਮ ਮੈਂ ਕਿਹਾ ਸਭ ਤੋਂ ਪਹਿਲਾਂ ਆਪਾਂ ਫੇਰੀਏ ਝਾੜੂ, ਝਾੜੂ ਤੋਂ ਸ਼ੁਰੂਆਤ ਕਰਦੇ ਆ। ਤੇ ਕੱਲ੍ਹ ਵੀ ਉੱਦਾਂ ਮੈਂ ਕੱਪੜੇ ਧੋ ਧੋ ਕੇ ਰੱਖ ਦਿੱਤੇ ਸੀ, ਸੁੱਕਣੇ ਪਾਉਣੇ ਸੀ, ਕਿਉਂਕਿ ਕੱਲ੍ਹ ਹਲਕਾ ਹਲਕਾ ਮੀਂਹ ਹੋਣ ਲੱਗ ਪਿਆ ਸੀ, ਤੇ ਅੱਜ ਵੀ ਫੇਰ ਮੈਨੂੰ ਦੁਬਾਰਾ ਮਸ਼ੀਨ ਲਾਉਣੀ ਪੈਣੀ ਆ। ਕੱਲ੍ਹ ਮੇਰੀ ਨਾਈ ਨਾਈ ਵੀ ਹੋ ਗਈ ਸੀ, ਜੈਵੂ ਦੀ ਨਾਈ ਨਾਈ ਵੀ ਹੋ ਗਈ ਸੀ, ਇਬਾਦਤ ਰਹਿ ਗਈ ਸੀ, ਇਬਾਦਤ ਦੀ ਅੱਜ ਕਰਵਾ ਦੇਣੀ ਆ। ਸ਼ੁਕਰ ਆ ਕਿ ਹੁਣ ਧੁੱਪਾਂ ਲੱਗਣੀਆਂ ਬਸ ਸਟਾਰਟ ਹੋ ਜਾਣ, ਫੇਰ ਮੈਂ ਕੀ ਕਰਨਾ, ਫਿਰ ਆਪਾਂ ਸੋਹਣੇ ਸੋਹਣੇ ਸੂਟ ਪਾ ਕੇ ਘੁੰਮਿਆ ਕਰਨਾ, ਨਾਲੇ ਤੁਹਾਨੂੰ ਵੀ ਆਪਣੇ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਦਿਖਾਇਆ ਕਰਨੀ। ਇੱਦਾਂ ਕਹੀ ਚਲੋ। ਹਾਏ ਸਿਆਲਾਂ 'ਚ ਤਾਂ ਮੈਂ ਸਾਰਾ ਹੁਣ ਨਾ ਜਿੰਨੇ ਵੀ ਸਿਆਲ ਗਏ, ਮੈਂ ਸਾਰਾ ਸਿਆਲ ਕੈਪ ਲਾ ਕੇ ਵਲੌਗ ਬਣਾਇਆ। ਹੁਣ ਆਪਾਂ ਚੱਕੀਏ ਆਪਣਾ ਹਥਿਆਰ ਝਾੜੂ, ਤੇ ਝਾੜੂ ਫੇਰੀਏ ਪਹਿਲਾਂ, ਚੱਦਰ ਝਾੜੀਏ। ਚੱਦਰ ਉੱਦਾਂ ਨਾ ਇਹ ਵੀ ਧੋਣ ਵਾਲੀ ਹੋਈ ਆ, ਦੂਜੀ ਵੀ ਧੋਣ ਵਾਲੀ ਹੋਈ ਆ। ਕੀ ਕਰੀਏ ਹੁਣ, ਮੈਨੂੰ ਸਮਝ ਨਹੀਂ ਲੱਗਦੀ ਪਈ।
ਕੋਈ ਗੱਲ ਨਹੀਂ, ਦੇਖਦੇ ਆ, ਪਹਿਲਾਂ ਝਾੜੂ ਫੇਰੀਏ। ਸਾਡੀ ਅੱਧੀ ਜ਼ਿੰਦਗੀ ਇੱਦਾਂ ਨਿਕਲ ਜਾਣੀ, ਕੀ ਕਰੀਏ। ਇੱਧਰ ਆਪਾਂ ਲਾ ਦਿੱਤੀ ਹੁਣ ਜੀ ਮਸ਼ੀਨ ਤੇ ਚਲਾਈਏ ਆਪਾਂ ਮਸ਼ੀਨ। ਮੈਂ ਕਿਹਾ ਕੱਪੜੇ ਧੋ ਲਵਾਂ, ਕੱਲ੍ਹ ਵੀ ਧੋਤੇ ਸੀ, ਆਹੀ ਇੱਕ ਗੇੜਾ ਦੇਣਾ ਆਪਾਂ, ਫਿਰ ਬਾਅਦ ਚ ਮਸ਼ੀਨ ਸਾਫ਼ ਕਰ ਲਵਾਂਗੇ। ਇੱਕ ਮਿੰਟ ਪੁੱਤ, ਮੈਨੂੰ ਮਸ਼ੀਨ ਲਾਉਣ ਦੇ ਦਿਓ ਬਸ। ਲੋ ਜੀ, ਮਸ਼ੀਨ ਲੱਗ ਗਈ ਆ, ਝਾੜੂ ਵੀ ਆਪਣਾ ਫਿਰ ਗਿਆ। ਤੇ ਹੁਣ ਆਪਾਂ ਕੀ ਕਰਨਾ ਹੈਗਾ? ਹੁਣ ਆਪਾਂ ਕਰਨਾ ਹੈਗਾ ਆ ਜੀ ਭਾਂਡੇ ਪਏ, ਭਾਂਡੇ ਮਾਂਜਣੇ ਆ। ਧੂਪ ਆ ਗਈ, ਧੁੱਪ ਆ ਗਈ, ਸ਼ੁਕਰ ਆ ਰੱਬਾ। ਹੁਣ ਆਪਾਂ ਪਾਈਏ ਕੱਪੜੇ ਸੁੱਕਣੇ। ਕੱਪੜੇ ਜਿੰਨੇ ਮਰਜ਼ੀ ਧੋਈ ਚਲੋ, ਉਨੇ ਹੀ ਦੁਬਾਰਾ ਹੋ ਜਾਂਦੇ ਆ। ਸ਼ੁਕਰ ਆ ਧੁੱਪ ਆ ਗਈ। ਕੱਲ੍ਹ ਤਾਂ ਨਾ ਮੀਂਹ ਪਿਆ ਨਹੀਂ ਬਸ, ਪਰ ਬੱਦਲ ਬਹੁਤ ਹੋਇਆ ਸੀ ਕੱਲ੍ਹ, ਬੜਾ ਬੱਦਲ ਸੀ ਯਾਰ। ਸਵੇਰੇ ਸਵੇਰੇ ਜਦੋਂ ਦੀ ਜੈਵੂ ਸਕੂਲ ਜਾਂਦੀ ਨਾ, ਮੇਰਾ ਕੰਮ ਸਵੇਰੇ ਸਵੇਰੇ ਹੋ ਜਾਂਦਾ। ਜਿੱਦਾਂ ਸਵੇਰੇ ਸਵੇਰੇ ਭਾਂਡੇ ਮਾਂਜ ਹੋ ਜਾਂਦੇ ਆ ਤੇ ਕੱਪੜੇ ਵੀ ਧੋ ਹੋ ਜਾਂਦੇ ਸਵੇਰੇ ਸਵੇਰੇ, ਝਾੜੂ ਪੋਚਾ, ਫਿਰ ਟਾਈਮ ਬਚ ਵੀ ਜਾਂਦਾ। ਤਾਂ ਅੱਗੇ ਮੇਰਾ ਕੰਮ ਹੀ ਨਹੀਂ ਕੰਪਲੀਟ ਹੁੰਦਾ ਸੀ ਦੁਪਹਿਰ ਨੂੰ ਦੋ ਦੋ ਤਿੰਨ ਤਿੰਨ ਵਜੇ ਤੱਕ। ਹੁਣ ਮੈਂ ਆਰਾਮ ਨਾਲ ਦਸ ਕੁ ਵਜੇ ਤੱਕ ਵਿਹਲੀ ਹੁੰਦੀ ਹਾਂ, ਰੋਟੀ ਬਣਾ ਕੇ ਸਾਰਾ ਕੁਛ ਕਰਕੇ। ਲੋ ਜੀ, ਪਾਈਏ ਕੱਪੜੇ ਸੁੱਕਣੇ। ਕਹਿੰਦੇ ਆ ਜਾਓ ਜੀ, ਆ ਜਾਓ ਸਾਰੇ ਜਣੇ ਆ ਜਾਓ, ਕੀ ਖਾ ਲੋ, ਕੀ ਖਾ ਲੋ। ਮੈਂ ਕੁਛ ਸਪੈਸ਼ਲ ਬਣਾਇਆ ਹੋਇਆ ਤੁਹਾਡੇ ਸਾਰਿਆਂ ਵਾਸਤੇ। ਵਨ ਟੂ ਥ੍ਰੀ। ਊ ਹੋ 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 ਹੋ, ਕਹਿੰਦੇ ਕੀ ਆ? ਕਹਿੰਦੇ ਗੋਭੀ ਦੀ ਸਬਜ਼ੀ। ਵਾਓ, ਯਮੀ ਯਮੀ। ਰੁਕੋ, ਮੈਂ ਦਿਖਾਉਂਦੀ ਆ। ਇਹ ਭਾਫ ਆ ਗਈ, ਭਾਫ ਭਾਫੋ ਕੰਮ ਹੋ ਗਿਆ। ਗਰਮ ਆ ਨਾ, ਅੱਜ ਬਣਾ ਕੇ ਹਟੀ ਸੀ ਮੈਂ ਕੱਟ ਵੱਟ ਕੇ। ਵੇਟ ਵੇਟ ਵੇਟ, ਇਹ ਹੁਣ ਦੇਖਿਓ, ਜੈਸ, ਭਾਫ ਆ ਗਈ। ਦੇਖੋ, ਖਾਓ ਸਾਰੇ ਜਣੇ ਦੇਖ ਦੇਖ ਕੇ। ਵਾਹ, ਸਬਜ਼ੀ ਬਣਾਉਂਦੀ ਬਣਾਉਂਦੀ ਹੈ ਨਾ, ਸੋਰੀ, ਬਣਾਉਂਦੀ ਨਹੀਂ, ਦਿਖਾਉਂਦੀ ਦਿਖਾਉਂਦੀ ਤੁਹਾਨੂੰ ਯਾਦ ਆਇਆ, ਕੱਪੜੇ ਮੈਂ ਲਾਏ ਹੀ ਨਹੀਂ। ਅੱਠ ਵੱਜ ਗਏ ਆ, ਕਿਉਂਕਿ ਜੈਵੂ ਅੱਜ ਨਾ, ਸੋਰੀ, ਇਬਾਦਤ ਅੜੀ ਬਹੁਤ ਕਰਦੀ ਪਈ ਸੀ ਤੇ ਹੋਏ ਗਿੱਲ ਪੱਕਾ ਠੰਡ, ਹਾਏ ਠਰ ਗਏ ਹੋਣੇ ਆ। ਇਬਾਦਤ ਅੜੀ ਬਹੁਤ ਕਰਦੀ ਸੀ, ਉਹਦੇ ਨਾ ਦੰਦੀਆਂ ਦਾੜਾ ਕੱਢਦੀ ਆ ਤੇ ਉਹਦੇ ਦੰਦ ਦੁਖਦੇ ਸੀ। ਲੈ ਲਓ, ਠਰ ਗਏ ਕੱਪੜੇ ਸਾਰੇ, ਸਵੇਰ ਨੂੰ ਮੈਨੂੰ ਫੇਰ ਸੁੱਕਣੇ ਪਾਉਣੇ ਪੈਣੇ ਆ। ਔਖਾ ਹੀ ਆ ਯਾਰ ਕੰਮ ਕਾਰ ਕਰਨਾ। ਕਿੱਥੇ ਗਈ ਭਰਾਵਾ ਜਰਾਬ? ਸ਼ੁਕਰ ਆ ਯਾਦ ਆ ਗਿਆ, ਨਹੀਂ ਤਾਂ ਸਾਰੀ ਰਾਤ ਇੱਦਾਂ ਪਏ ਰਹਿਣੇ ਸੀ। ਕੋਈ ਤਾਰਾ ਵੀ ਨਹੀਂ ਦਿਖਦਾ ਪੂਰੇ ਆਸਮਾਨ 'ਚ, ਸਾਰੇ ਆਸਮਾਨ 'ਚ ਚੰਦਰਮਾ ਵੀ ਵਿਚਾਰਾ ਲੁਕਿਆ ਛੁਪਿਆ ਆ ਮਾਮਾ।
ਮੈਨੂੰ ਸਵੇਰ ਨੂੰ ਫੇਰ ਧੋਣੇ ਪੈਣੇ ਸੀ ਦੁਬਾਰਾ, ਬਚਾਅ ਹੋ ਗਿਆ। ਉਹ ਤਾਂ ਮੈਂ ਸਬਜ਼ੀ ਦਿਖਾਉਂਦੀ ਦਿਖਾਉਂਦੀ ਮੈਂ ਕਿਹਾ ਮੈਂ ਸਵੇਰੇ ਕੱਪੜੇ ਧੋਤੇ ਸੀ, ਹਾਂ ਮੈਂ ਕਿਹਾ ਲਾਏ ਨਹੀਂ, ਲਾਈਏ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ, ਕੱਲ੍ਹ ਦੇ ਵਲੌਗ 'ਚ। ਤੇ ਸਾਰੇ ਜਣੇ ਆਪਣਾ ਆਪਣਾ ਧਿਆਨ ਰੱਖਿਓ। ਤੇ ਬਸ ਮੇਰੀ ਇਬਾਦਤ ਛੇਤੀ ਛੇਤੀ ਠੀਕ ਹੋ ਜਾਵੇ, ਦੰਦੀਆਂ ਦਵਾ ਦਵ ਦੰਦੀਆਂ ਕੱਢੇ, ਤੇ ਫੇਰ ਆਪਾਂ ਕਰਾਂਗੇ ਪਾਰਟੀ ਉਹਦੇ ਦੰਦ ਜਦੋਂ ਸਾਰੇ ਆ ਗਏ। ਕੁਛ ਉਹਨੂੰ ਬਣਾ ਕੇ ਦ- ਖਿਲਾਵਾਂਗੇ ਯਮੀ ਯਮੀ ਇੱਦਾਂ ਕਹੀ। ਚਲੋ ਕੱਲ੍ਹ ਨੂੰ ਮਿਲਦੇ ਆ। ਕੱਪੜੇ ਬਹੁਤ ਜ਼ਿਆਦਾ ਹੋ ਗਏ ਹੁਣ।